ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਸੋਹਣ ਸਿੰਘ ਠੰਡਲ ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੋਹਣ ਸਿੰਘ ਠੰਡਲ ਜੇਲ ਸੇਵਾਵਾਂ ਤੇ ਸੈਰਸਪਾਟਾ ਮੰਤਰੀ ਰਹੇ ਨੇ ਜੇ ਅੱਜ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਉਹ ਦਰਬਾਰ ਸਾਹਿਬ ਨਤਮਸਤਕ ਹੋਏ ਨੇ ਤੇ ਹੁਣ ਤੱਕ ਦੀ ਵੱਡੀ ਖਬਰ ਹੈ ਕਿ ਸੋਹਨ ਸਿੰਘ ਠੰਡਲ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਨੇ ਤੇ ਆਪਣਾ ਅੱਜ ਸਪਸ਼ਟੀਕਰਨ ਉਹਨਾਂ ਨੇ ਸੌਂਪਿਆ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਟ ਮੰਤਰੀ ਸੋਹਨ ਸਿੰਘ ਠੰਡਲ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ ਨੇ। ਸੋਹਨ ਸਿੰਘ ਠੰਡਲ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਜੇਲਾ, ਸਿਵਲ ਸੇਵਾਵਾਂ ਤੇ ਸਿਆਰ ਸਪੱਟਾ ਮੰਤਰੀ ਰਹਿਸਨ ਅੱਜ ਉਹਨਾਂ ਨੇ ਆਪਣਾ ਸਪਸ਼ਟੀਕਰਨ ਸੌਂਪਿਆ। ਤੇ ਅੱਜ ਉਹ ਆਪਣਾ ਸਪਸ਼ਟੀਕਰਨ ਸੌਂਪਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਕ ਹੋਏ ਨੇ। ਸੋ ਸੋਹਣ ਸਿੰਘ ਠੰਡਲ ਨੇ ਕਿਹਾ ਕਿ ਮੈਂ 1997 ਤੋਂ 2017 ਤੱਕ ਅਕਾਲੀ ਦਲ ਦੀ ਸਰਕਾਰ ਵਿੱਚ ਮੰਤਰੀ ਰਿਹਾ ਜਥੇਦਾਰ ਸਹਿਬਾਨਾ ਦੇ ਹੁਕਮ ਨੂੰ ਪੁਰਵਾਨ ਕਰਦਿਆਂ ਅੱਜ ਇੱਕ ਨਿਮਾਣੇ ਸਿੱਖ ਵਜੋਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਕ ਹੋਇਆ ਮੱਥਾ ਟੇਕਿਆ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਜੋ ਜਥੇਦਾਰ ਸਹਿਬਾਨ ਹੁਕਮ ਦੇਣਗੇ ਉਹਨਾਂ ਨੂੰ ਪਰਵਾਨ ਕੀਤਾ ਜਾਏਗਾ ਤੋਂ ਅੱਜ ਨਿਮਾਣੇ ਸਿੱਖ ਵੱਜੋਂ ਜੋ ਕਿ ਅਕਾਲੀ ਦਲ ਦੇ ਸਾਬਕਾ ਕੈਬਨਟ ਮੰਤਰੀ ਸੋਹਣ ਸਿੰਘ ਠੰਡਲ ਜੋ ਅਕਾਲ ਤਖਤ ਸਾਹਿਬ ਦੇ ਖੇ ਨਤਮਸਕ ਹੋਏ ਨੇ ਅਕਾਲ ਤਖਤ ਸਾਹਿਬ ਦੇ ਖੇ ਪੁਜੇ ਨੇ ਤੇ ਉਹ ਅੱਜ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਜੋ ਅਕਾਲ ਤਖਤ ਸਾਹਿਬ ਦੇ ਵਿੱਚ ਨਤਮਸਕ ਹੋਏ ਨੇ ਜਿੱਥੇ ਉਹਨਾਂ ਨੇ ਗੁਰਬਾਣੀ ਨੂੰ ਵੀ ਸਰਵਣ ਕੀਤਾ ਤੋਂ ਤੁਹਾਨੂੰ ਦੱਸ ਦਈਏ ਕਿ ਸੋਹਣ ਸਿੰਘ ਠੰਡਲ ਨੇ ਕਿਹਾ ਕਿ ਉਸ 2000 ਸ 17 ਤੱਕ ਜੋ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ 1997 ਤੋਂ ਲੈ ਕੇ ਤੇ ਉਹ ਜੇਲ੍ਹਾਂ ਦੇ ਵਿੱਚ ਸਿਵਲ ਸੇਵਾਵਾਂ ਨੂੰ ਲੈ ਕੇ ਸੈਰ ਸਪਾਟਾ ਜਿਹੜੇ ਨੇ ਉਹ ਇਸ ਕਾਰਜਕਾਲ ਜੋ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਲ ਦੇ ਵਿੱਚ ਉਹ ਮੰਤਰੀ ਰਹੇ ਸਨ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅਕਾਲ ਤਖਤ ਸਪੇਸ਼ ਹੋਣ ਤੋਂ ਬਾਅਦ ਤਖਤ ਸਹਿਬਾਨ ਤੇ ਜੋ ਸਿੰਘ ਸਹਿਬਾਨ ਬੈਠੇ ਸਨ ਉਹਨਾਂ ਵੱਲੋਂ ਇੱਕ ਪੱਤਰ ਜਾਰੀ ਜਨਤਕ ਕੀਤਾ ਗਿਆ ਸੀ ਜਿਸ ਦੇ ਵਿੱਚ ਜੋ ਅਕਾਲੀ ਦਲ ਦੇ ਕਾਰਜ ਕਾਲ ਦੇ ਵਿੱਚ ਜੋ ਤਤਕਾਲੀ ਮੰਤਰੀ ਸਨ 17 ਮੰਤਰੀ ਸਨ ਉਹਨਾਂ ਨੂੰ ਜਿਹੜਾ ਆ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ ਸੋ ਅੱਜ ਉਸ ਇਸ 17 ਅਕਾਲੀ ਜੋ ਤਤਕਾਲੀ ਮੰਤਰੀ ਸਨ ਉਹਨਾਂ ਦੇ ਵਿੱਚੋਂ ਸੋਹਣ ਸਿੰਘ ਠੰਡਲ ਨੇ ਉਹ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਇਆ ਸ਼੍ਰੀ ਕਾਲਤਖਸਾ ਵਿਖੇ ਨਤਮਸਤ ਹੋ ਕੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਸੰਪਿਆ। ਦੇਹਦਤ ਸਾਹਿਬ ਠੀਕ ਸਾਹਿਬ ਦਾ ਹੋਇਆ ਸੀ। ਉਹਦੇ ਬਤਵਕ ਅੱਜ ਮੈਂ ਸ਼੍ਰੀ ਕਾਲਤਖਸਾ ਸਾਹਿਬ ਦੇ ਨਾਲ ਨਤਮਸਤ ਹੋਇਆ। ਅਰਦਾਸ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦੇ ਆ ਕੋਈ ਜਾਣੇ ਜਾਣੇ ਕੋਈ ਭੁੱਲ ਕੋ ਗਲਤੀ ਹੋਈ ਆ। ਬਖਸ਼ਣਾ ਰਿਹਾ ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਨ ਆਸ ਆ ਕਿ ਵਾਹਿਗੁਰੂ ਔਰ ਸ਼ੇਵਨ ਜੀ ਕਲਤਖ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਯੋਗ ਔਰ ਬਾਪ ਕਰਨਗੇ ਜੋਦੜੀ ਕੀਤੀ ਆ ਔਰ ਜੋ ਕਹਿੰਦਾ ਸਾਹਿਬ ਦਾ ਹੁਕਮ ਹੋਇਆ ਸੀ ਕਿ ਪਾਸੇ ਕੱਲ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇਖੇ ਆਇਆ ਕੋ ਬਾਕੀ ਇਸ ਤੋਂ ਗਾਂ ਜੋ ਵੀ ਫੈਸਲਾ ਜਿਹੜਾ ਆ ਉਹ ਜਿਹਦਾ ਸਾਹ ਵੱਲੋਂ ਜਾਊਗਾ ਉਥੇ ਵੀ ਇਨ ਬਿਨ ਨਿਮਾਣੇ ਸਿੱਖ ਬੰਗ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਸਥਾਨ ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰਾਂਗੇ ਸਾਹਿਬ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਆ ਕਿ ਜਿਹੜਾ ਸਾਨੂੰ ਮਾਫੀਆਂ ਦਿੱਤੀਆਂ ਗਿਆ ਪਰ ਗਾੜੀ ਕਾਟ ਹੋਇਆ ਕੋ ਪੂਰਾ ਕਾਟ ਹੋਇਆ ਹੋਰ ਜਿਹੜੇ ਬੇਦਵੀ ਕਾਟ ਹੋਏ ਨੇ ਉਹਨਾਂ ਦੇ ਲਈ ਗੁਣਾ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣੇ ਅਣਜਾਣੇ ਦੀ ਗੱਲ ਕਰ ਰਹੇ ਹੋ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋ ਸਰਕਾਰ ਤਾਕਤ ਦੇ ਵਿੱਚ ਪਾਵਰ ਵਿੱਚ ਹੁੰਦੀ ਆ ਕੰਮ ਲੋਕਾਂ ਦੇ ਕਰਨੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਕਿ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੇਪੀਤ ਕਾਲੇ ਚਾਹਨਾ ਅੱਜ ਕੋਰਟਾਂ ਦੇ ਵਿੱਚ ਮੈਟ ਰਿਹਾ ਕਿ ਜਿਹੜੀ ਵਿਆਦਵੀ ਹੋਈ ਹੈ ਕਿਵੇਂ ਹੋਈ ਇਹ ਤਾਂ ਬੈਟਰ ਹੋਣਾ ਕਿਸੇ ਨੂੰ ਲੁਕੋ ਛਿਪਿਆ ਰਿਹਾ ਨਹੀਂ ਕਿ ਵਿਆਦਵੀ ਕਿਹਨਾਂ ਨੇ ਕਰਾਈ ਹੈ ਕੌਣ ਦੋਸ਼ੀ ਹੈ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ ਸਿੱਖ ਕੌਮ ਸਮਝਦੀ ਹੈ ਤੇ ਅਸੀਂ ਫਿਰ ਵੀ ਨਿਮਰਤਾ ਸਹਿਬ ਮਾफी ਮੰਗਦੇ ਸ੍ਰੀ ਕਾਟਕ ਸਰ ਦੀ ਬਿਆਨਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਸ੍ਰੀ ਕਾਟਕ ਸਾਹਿਬ ਵੱਲੋਂ ਵੀ ਦੇਸ਼ ਦਿੱਤਾ ਗਿਆ ਕਿ ਜਿਹੜਾ ਬਿਆਨਬਾਜ਼ੀ ਨਾ ਕੀਤੀ ਜਾਵੇ ਕਾਟਕ ਸਾਹਿਬ ਦੀ ਨਿਯਾਤ ਨੂੰ ਤਰੋਹੀ ਨਾ ਦਿੱਤਾ ਜਾਵੇ ਇਹੀ ਗੱਲ ਹੈ ਇਹ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ ਕਿਉਂਕਿ ਜਹੇਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਇਲਾਹੀ ਹੁਕਮ ਹੋਆ ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਦੇ ਪਾਰਟੀ ਦੇ ਖਿਲਾਫ ਕੋਈ ਗੱਲ ਇਸ ਕਰਕੇ ਨਹੀਂ ਕਹਿੰਦੇ ਆਪ ਇਹ ਕਰਕੇ ਗੱਲ ਕਹਿਨੇ ਆ ਕਿ ਜੇ ਜਿਹੜਾ ਇਹ ਸਵਾਲ ਕਿਤੇ ਵੀ ਜਾਣੇ ਨਾ ਜਾਣੇ ਫਿਰ ਕਹਿੰਦੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਸਾਸੀਂ ਮਾਫੀ ਮੰਗਦੇ ਨਾ သਮਸਤ ਕੋ ਨਹੀਂ ਉਹ ਅਜਸਪਸ਼ਟਿਕਰਮ ਕੀ ਦਿੱਤਾ ਹੈ ਜੀ ਅਜਸਪਸ਼ਟਿਕਰਮ ਕੀ ਦਿੱਤਾ ਸਰ ਦੇਖੋ ਮੈਂ ਤੇ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮਿਨਿਸਟਰੀ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਸੀ ਉਹ ਮਹਿਕਮੇ ਦੇ ਵਿੱਚ ਮੇਰੇ ਜੁम्मे 'ਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬੜੀਆਂ ਸਿੱਖ ਇਤਿਹਾਸ ਦੇ ਵਿੱਚ ਕਈ ਵੀ ਗੱਲ ਹੈ ਜਿਹਨੂੰ ਅੱਜ ਆਪਾਂ ਸਾਰੇ ਭੁੱਲੀ ਜਾਂਦੇ ਆ ਕਿ ਸ਼੍ਰੋਮਣੀ ਅਕਾਲੀ ਦਰਬਾਰ ਨੇ ਪ੍ਰਾਸ ਤੇ ਖਾਲਸਾ ਚੱਪੜ ਜਿਹੜੀ ਵੱਡਾ ਕੱਲੂ ਘਰਾ ਛੋਟਾ ਕੱਲੂ ਘਰਾ ਔਰ ਭਗਵਾਨ ਬਾਲਮੀਕ ਦੀ ਯਾਦਗਾਰ ਰਵਿਦਾਸ ਜੀ ਦੀ ਯਾਦਗਾਰ ਮੋਤੀ ਰਾਮਾ ਦੀ ਯਾਦਗਾਰ ਬਾਰੰਬੋੜੀਅਲ ਜੰਗੇ ਆਜ਼ਾਦੀ ਇਹ ਉਹ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ ਪਾਰਟੀਫਿਲ ਵਾਲਾ ਜਿਹੜਾ ਯਾਦਗਾਰ ਇਦਾਂ ਦੀ ਇੱਕ ਨਹੀਂ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਹੋ ਰਹੀਆਂ ਉਹ ਜਿਹੜਾ ਸਥਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਵੇਲੇ ਔਰ ਮੇਰੀ ਦੇਖਰੇਖ ਖਲੇ ਜਿਹੜੇ ਬਣੇ ਆ ਤੋਂ ਉਹ ਇਸ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ ਬੰਦਾ ਗੱਲ ਨਹੀਂ ਕਰ ਰਿਹਾ ਫਿਰ ਬੇਕਰਦਾ ਜੀ ਆ ਇਹ ਕਹਤਾ ਜੀ ਐਕੋ ਜੋ ਵੀ ਕਹਤਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਾਟ ਕੇ ਸਾਡੇ ਪੱਲੇ ਚ ਪਾ ਦਿਆ ਕਿਉਂਕਿ ਅਸੀਂ ਹਾਲ ਤੱਕ ਤੋਂ ਵੱਡੇ ਨਹੀਂ ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਹੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ ਕਿ ਵਾਹਿਗੁਰੂ ਬਖਸ਼ਣ ਦੁਆਰ ਉਹ ਬਣਾ ਹੋਣਾ ਸਿੰਘ ਸਰਕਾਰ ਵੱਲੋਂ ਜਿਹੜੀ ਕਾਕਤ ਸਾਹਿਬ ਵੱਲੋਂ ਧਰਮਿਕ ਸਜਾ ਲਗਾਈ ਜਾ ਸਕਦੀ ਹੈ ਕਿਉਂਕਿ ਇਹ ਬਹਿ ਕੁਛ ਨਹੀਂ ਕਹਤਾ ਇਹ ਮਹਾਨ ਹਾਲ ਤੱਕ ਤੋਂ ਇਹਦੇ ਜਿਹੇਦਾਰ ਵੀ ਮਹਾਨਵਾ ਜੋ ਵੀ ਉਹ ਕਹਿਣਗੇ ਉਹਨੂੰ ਸਿਰੇ ਮੱਥੇ ਪ੍ਰਵਾਨ ਕਰਾਂ। ਜੋ ਆਦੇਸ਼ ਸਦਦਰ ਮਨੁੱਖਤ ਸੇਕ ਬੜਾ। ਦੇਖੋ ਜਿਹੇਦਾਰ ਕਾਂਸਲ ਸਾਹਿਬ ਦਾ ਜੋ ਹੁਕਮ ਹੋਇਆ ਸੀ ਉਸ ਹੁਕਮ ਦੇ ਨੂੰ ਸਿਰੇ ਮੱਥੇ ਪ੍ਰਵਾਨ ਕਰਦੇ ਆਂ। ਅੱਜ ਮੈਂ ਗਲਤਰ ਖਲ ਤੇ ਬਹੁਤ ਨਿਰਮਾਣ ਦੇ ਖੇਜੋਂ ਨਿਮਿਤ ਤਹਿਤ 10 ਮੱਥੇ ਹੋਇਆ ਔਰ ਉਥੇ ਜੋਦੜੀ ਅਰਦਾਸ ਬੇਨਤੀ ਕੀਤੀ ਆ। ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਜੇ ਕੋਈ ਸਾਡੀ ਕਿਤੇ ਕਮੀ ਪੇਹੀ ਕੋਈ ਭੁੱਲ ਰਹਿ ਗਏ ਤਾਂ ਵਾਹਿਗੁਰੂ ਮਾਫ ਕਰਨ ਜੋ ਜੈਦੇਵ ਸਾਹਿਬ ਵੱਨੋਂ ਮੰਗਿਆ ਗਿਆ ਸੀ ਕਿ ਆਪਣੇ ਵੱਲੋਂ ਸਪਸ਼ਟੀਕਰਨ ਦਿਓ ਉਹ ਸਪਸ਼ਟੀਕਰਨ ਵੀ ਅੱਜ ਮੈਂ ਜਿਹੜਾ ਉਹ ਦੇਣ ਵਾਸਤੇ ਹਾਜ਼ਰ ਹੋ ਰਿਹਾ ਉਹ ਦਫ਼ਤਰ ਦੇ ਵਿੱਚ ਜੀ ਸਾਹਿਬ ਨੇ ਰਜਿਸਟ੍ਰੇ ਕਰ ਲਿਆ ਅੱਜ ਤੋਂ ਬਾਅਦ ਜੋ ਵੀ ਕਹਾ ਜੈਦੇਵ ਸਾਹਿਬ ਕੋਈ ਵੀਾਨੂੰ ਹੁਕਮ ਦੇਣਗੇ ਕਿਸੇ ਤਰ੍ਹਾਂ ਦਾ ਵੀ ਉਹ ਕਿਹੜੇ ਮਤੇ ਪ੍ਰਵਾਨ ਕਰਕੇ ਗਏ ਇਹ ਕਿਹੜੇ ਸੰਤ ਕਿਹੜੇ ਸੰਤ ਦੇ ਦੇਖੋ ਮੈਂ ਸਹੀ ਮਹਨੇ ਦੇ ਵਿੱਚ 97 ਤੋਂ 17 ਤੱਕ ਮੈਂ ਐਮਐਲਏ ਰਿਹਾ ਮੰਤਰੀ ਮੈਂ 97 ਵਾਲੀ ਸਰਕਾਰ ਵਿੱਚ ਸਟੇਟ ਮੰਤਰੀ ਰਿਹਾ 7 ਵਾਲੀ ਵਿੱਚ ਮੈਂ ਦੀਪਾਦੀ ਮੰਤਰੀ ਸੈਕਟਰੀ ਰਿਹਾ ਤੇ 12 ਵਾਲੀ ਵਿੱਚ ਮੈਂ ਕੈਪਟਨ ਮਾਤਰੀ ਦੇ ਆ ਮੇਰੇ ਕੋਲ ਜੇਲ੍ਹ ਵਿਭਾਗ ਕਲਚਰ ਟੂਰਿਜ਼ਮ ਵਿਭਾਗ ਕੋਲ ਮੇਰੇ ਕੋਲ ਰਿਹਾ ਤੋ ਕਰਕੇ ਸੁਮੇਦ ਰਾਣ ਜੀ ਵੀ ਹਾਂ ਜੀ ਲੋਕਾਂ ਨੂੰ ਹਾਲਾਤ ਕੀ ਕਹਿਣਾ ਚਾਹੋਗੇ ਕਿ ਆਪ ਜੀ ਦਾ ਖਾਸੀਏ ਤੇ ਬੋਲ ਤੋ ਤੁਸੀਂ ਕਹਿੰਦੇ ਹੋ ਕਿ ਇਹਦਾ ਕੀ ਕਾਰਨ ਮੁੱਖੀ ਲੱਗਦੇ ਨੇ ਕਿ ਇੱਕ 28 ਤੋਂ ਵੱਧ ਦਾ ਮੱਟ ਨਹੀਂ ਹੋ ਰਿਹਾ ਪੀਰੀਅਡ ਹੈ ਵੀ ਇਹ ਨਹੀਂ ਲੱਗਦਾ ਐਸਾ ਇਹ ਇਨਫੋਰਟ ਤੋਂ ਸੱਚ ਨਹੀਂ ਲੱਗਦਾ ਬਾਕੀ ਗਲਤੀਆਂ ਹੋਈਆਂ ਨੇ ਇਕੱਲੀ ਸਰਕਾਰ ਵੱਲੋਂ ਤਾਂ ਹੀ ਲੋਕਾਂ ਨੇ ਮੰਤਰ ਕੋਈ ਨਹੀਂ ਕਰ ਕਾਲੀ ਦੋ ਦੇਖੋ ਜਿਹੜੀ ਸੰਗਤ ਆ ਜਾਂ ਜਿਹੜੇ ਪਬਲਿਕ ਆ ਉਹ ਡੈਮੋਕ੍ਰੇਸੀ ਦੇ ਵਿੱਚ ਉਹਨਾਂ ਦਾ ਰਾਈਟ ਹੁੰਦਾ ਜੋ ਉਹਨਾਂ ਨੇ ਫੈਸਲਾ ਕੀਤਾ ਤੇ ਉਹਨੂੰ ਖਰੇ ਮੱਥੇ ਪਰਵਾਣ ਕਰਦੇ ਆ ਪਰ ਮੈਂ ਇਹ ਨਹੀਂ ਗੱਲ ਕਹਿ ਸਕਦਾ ਕਿ ਅਸੀਂ ਯਾੜ ਗਲਤੀਆਂ ਕੀਤੀਆਂ ਪਰ ਗਲਤੀਆਂ ਕੰਮ ਕਰਦੇ ਆਂ ਕਈ ਵਾਰੀ ਜਾਣੇ ਨੇ ਜਾਣੇ ਹੋ ਜਾਣੀਆਂ ਇਹੀ ਮੈਂ ਲਬਦ ਪਹਿਲਾਂ ਕਿਹਾ ਕਿ ਜਦੋਂ ਕੋ ਬੰਦਾ ਕੰਮ ਕਰਦਾ ਜਿਹੜੇ ਕੰਮ ਸਾਡੀਆਂ ਸਰਕਾਰਾਂ ਨੇ ਕੀਤੇ ਆ ਉਹ ਕੋਈ ਸਰਕਾਰ ਕਰ ਨਹੀਂ ਸਕੀ ਅੱਜ ਮੈਂ ਇਹੀ ਮੈਂ ਬੇਨਤੀ ਬੇਨਤੀ ਕਰ ਰਿਹਾ ਕਿ ਅੱਜ ਉਹ ਲੋਕ ਗੱਲਾਂ ਕਰ ਰਹੇ ਆ ਜਿਹੜੇ ਲੋਕ ਜਿਨ੍ਹਾਂ ਨੇ ਆਪ ਕੁਛ ਨਹੀਂ ਕੀਤਾ ਕਿਰਕੇ ਤੁਹਾਨੂੰ ਇਲਾਹੀ ਹੁਕਮ ਜਹੇਦਾ ਸਾਹਿਬ ਦਾ ਇੱਕ ਕੋਈ ਗੱਲ ਕਿਸੇ ਪਾਰਟੀ ਦੇ ਜਾਂ ਕਿਸੇ ਖਿਲਾਫ ਕਰਨੀ ਨਹੀਂ ਇਸ ਕੇ ਬਹੁਤਾ ਕੁਝ ਨਹੀਂ ਮੈਂ ਕਹਿ ਸਕਦਾ ਪਰ ਅਸੀਂ ਆਪਣੇ ਦੂਜੇ ਦੇ ਉੱਪਰ ਕੰਮ ਆਪਣੇ ਵੱਲੋਂ ਬੜੇ ਡਿਵੈਲਪਮੈਂਟ ਦੇ ਪੱਖੋਂ ਵੀ ਆਪਣਾ ਵਿਰਸਾ ਸੰਭਾਲਣ ਦੇ ਪੱਖੋਂ ਵੀ ਬਹੁਤ ਕੁਝ ਕੀਤਾ ਤੇ ਜੇ ਫਿਰ ਵੀ ਕੋਈ ਬੰਦੇ ਸਮਝਦੇ ਆ ਗਲਤੀ ਹੈ ਤਾਂ ਉਹਦੀ ਤਾਂ ਇੱਥੇ ਮਾਫੀ ਮੰਗਣ ਵਾਸਤੇ ਆਏ ਮੈਂ ਹਿੱਸਾ ਨਹੀਂ ਕਰ ਸਕਦਾ